ਚਾਰ ਚੋਰ ਤੇ ਰਾਜਾ। ਬਹੁਤ ਸਮਾਂ ਪਹਿਲਾਂ ਦੀ ਗੱਲ ਹੈ। ਉਹਨਾਂ ਦਿਨਾਂ ਵਿੱਚ ਭਾਰਤ ਦੇ ਇੱਕ ਵਿਸ਼ਾਲ ਰਾਜ 'ਤੇ ਸਮਰਾਟ ਸ਼ਤਰੂਜੀਤ ਦਾ ਰਾਜ ਸੀ। ਉਹ ਕੇਵਲ ਇੱਕ ਸਮਰਾਟ ਨਹੀਂ ਸਨ, ਬਲਕਿ ਇੱਕ ਅਜਿਹੇ ਨਿਆਂ-ਪ੍ਰੇਮੀ ਅਤੇ ਦਿਆਲੂ ਰਾਜਾ ਸਨ ਜੋ ਆਪਣੀ ਪ੍ਰਜਾ ਨੂੰ ਆਪਣੀ ਸੰਤਾਨ ਸਮਾਨ ਮੰਨਦੇ ਸਨ। ਉਹਨਾਂ ਦੇ ਰਾਜ ਦੀ ਵਿਸ਼ੇਸ਼ਤਾ ਇਹ ਸੀ ਕਿ ਉੱਥੇ ਨਾ ਕੋਈ ਭੁੱਖਾ ਸੌਂਦਾ ਸੀ, ਨਾ ਕੋਈ ਅਨਿਆਏ ਦਾ ਸ਼ਿਕਾਰ ਹੁੰਦਾ ਅਤੇ ਨਾ ਹੀ ਕੋਈ ਅਨਾਥ ਬੇਸਹਾਰਾ ਸੀ। ਜਦੋਂ ਸਾਰਾ ਨਗਰ ਡੂੰਘੀ ਨੀਂਦ ਵਿੱਚ ਡੁੱਬਿਆ ਹੁੰਦਾ, ਉਦੋਂ ਸਮਰਾਟ ਸ਼ਤਰੂਜੀਤ ਆਪਣੇ ਸ਼ਾਨਦਾਰ ਕੱਪੜੇ ਤਿਆਗ ਕੇ ਇੱਕ ਸਧਾਰਨ ਭੇਸ ਵਿੱਚ, ਮੂੰਹ 'ਤੇ ਮਿੱਟੀ ਅਤੇ ਧੂੜ ਮਲ ਕੇ ਚੁੱਪਚਾਪ ਮਹਿਲ ਦੇ ਪਿਛਲੇ ਦਰਵਾਜ਼ੇ ਤੋਂ ਨਗਰ ਵੱਲ ਨਿਕਲ ਪੈਂਦੇ। ਉਹਨਾਂ ਨੂੰ ਦੇਖ ਕੇ ਕੋਈ ਉਹਨਾਂ ਨੂੰ ਭਿਖਾਰੀ ਸਮਝਦਾ ਤਾਂ ਕੋਈ ਥੱਕਿਆ ਹਾਰਿਆ ਕਿਸਾਨ। ਉਹ ਨਗਰ ਦੀਆਂ ਗਲੀਆਂ, ਬਾਜ਼ਾਰਾਂ ਅਤੇ ਝੁੱਗੀਆਂ ਵਿੱਚ ਘੁੰਮਦੇ, ਲੋਕਾਂ ਦੀਆਂ ਗੱਲਾਂ ਸੁਣਦੇ, ਉਹਨਾਂ ਦੀ ਪੀੜਾ ਨੂੰ ਸ਼ਾਂਤੀ ਨਾਲ ਆਪਣੇ ਅੰਦਰ ਸਮਾਉਂਦੇ। ਜਿੱਥੇ ਕਿਤੇ ਕਿਸੇ 'ਤੇ ਅੱਤਿਆਚਾਰ ਹੁੰਦਾ ਜਾਂ ਕੋਈ ਭੁੱਖ ਪਿਆਸ ਨਾਲ ਤੜਪਦਾ ਦਿਖਾਈ ਦਿੰਦਾ, ਸਮਰਾਟ ਦਾ ਹਿਰਦਾ ਵਿਆਕੁਲ ਹੋ ਉੱਠਦਾ ਅਤੇ ਫਿਰ ਅਗਲੀ ਸਵੇਰ ਜਦੋਂ ਉਹ ਸ਼ਾਹੀ ਪੁਸ਼ਾਕ ਵਿੱਚ ਆਪਣੇ ਸਿੰਘਾਸਨ 'ਤੇ ਬੈਠਦੇ ਤਾਂ ਰਾਤ ਵਿੱਚ ਦੇਖੇ ਗਏ ਅਨਿਆਏ ਦਾ ਨਿਵਾਰਨ ਕਰਦੇ। ਜਨਤਾ ਬਸ ਇਹੀ ਜਾਣਦੀ ਸੀ ਕਿ ਉਹਨਾਂ ਦਾ ਰਾਜਾ ਬਹੁਤ ਦਿਆਲੂ ਹੈ, ਪਰ ਕੁਝ ਭਰੋਸੇਯੋਗ ਮੰਤਰੀ ਹੀ ਇਸ ਗੂੜ੍ਹ ਰਹੱਸ ਤੋਂ ਜਾਣੂ ਸਨ ਕਿ ਸਮਰਾਟ ਰਾਤਾਂ ਵਿੱਚ ਖੁਦ ਨਗਰ ਦੀ ਹਾਲਤ ਦੇਖਣ ਨਿਕਲਦੇ ਹਨ। ਇਹ ਕੇਵਲ ਸ਼ਾਸਨ ਕਰਨ ਦਾ ਢੰਗ ਨਹੀਂ ਸੀ, ਇਹ ਜਨਮਾਨਸ ਦੇ ਹਿਰਦੇ 'ਤੇ ਰਾਜ ਕਰਨ ਦੀ ਕਲਾ ਸੀ। ਇੱਕ ਅਜਿਹੀ ਹੀ ਠੰਡੀ ਰਾਤ ਸੀ। ਹੌਲੀ ਹਵਾ ਚੱਲ ਰਹੀ ਸੀ। ਘਰਾਂ ਦੇ ਦੀਵੇ ਬੁਝ ਚੁੱਕੇ ਸਨ ਅਤੇ ਸਮਰਾਟ ਆਪਣੇ ਗੁਪਤ ਭੇਸ ਵਿੱਚ ਨਗਰ ਦੀਆਂ ਗਲੀਆਂ ਵਿੱਚ ਘੁੰਮ ਰਹੇ ਸਨ। ਹਰ ਮੋੜ, ਹਰ ਥਾਂ 'ਤੇ ਉਹਨਾਂ ਦੀ ਨਜ਼ਰ ਸੀ। ਕਿਤੇ ਕੋਈ ਦੁਖੀ ਤਾਂ ਨਹੀਂ, ਕੋਈ ਪੀੜਿਤ ਤਾਂ ਨਹੀਂ। ਇਸੇ ਵਿਚਕਾਰ ਜਦੋਂ ਉਹ ਇੱਕ ਤੰਗ ਅਤੇ ਹਨੇਰੀ ਗਲੀ ਵਿੱਚੋਂ ਗੁਜ਼ਰ ਰਹੇ ਸਨ, ਉਦੋਂ ਉਹਨਾਂ ਨੂੰ ਹੌਲੀ-ਹੌਲੀ ਫੁਸਫੁਸਾਹਟ ਸੁਣਾਈ ਦਿੱਤੀ। ਉਹ ਰੁਕ ਗਏ। ਸਾਵਧਾਨੀ ਨਾਲ ਉਹਨਾਂ ਆਵਾਜ਼ਾਂ ਦੀ ਦਿਸ਼ਾ ਵਿੱਚ ਵਧੇ ਅਤੇ ਦੇਖਿਆ ਕਿ ਗਲੀ ਦੇ ਇੱਕ ਕੋਨੇ ਵਿੱਚ ਚਾਰ ਵਿਅਕਤੀ ਰਹੱਸਮਈ ਢੰਗ ਨਾਲ ਆਪਸ ਵਿੱਚ ਕੁਝ ਚਰਚਾ ਕਰ ਰਹੇ ਹਨ। ਉਹ ਲੁਕ ਕੇ ਗੱਲਾਂ ਸੁਣਨ ਲੱਗੇ। ਉਹ ਚਾਰੇ ਕੋਈ ਹੋਰ ਨਹੀਂ, ਨਗਰ ਦੇ ਖ਼ਤਰਨਾਕ ਚੋਰ ਸਨ: ਚਮਨ, ਰਤਨ, ਫਕੀਰਾ ਅਤੇ ਜੰਗੀਰਾ। ਉਹ ਅਗਲੀ ਚੋਰੀ ਦੀ ਯੋਜਨਾ ਬਣਾ ਰਹੇ ਸਨ। ਚਮਨ, ਜੋ ਸਭ ਤੋਂ ਚਲਾਕ ਸੀ, ਫੁਸਫੁਸਾਇਆ, "ਇਸ ਵਾਰ ਹਰ ਕਦਮ ਸੋਚ-ਸਮਝ ਕੇ ਰੱਖਣਾ ਹੋਵੇਗਾ। ਪਿਛਲੀ ਵਾਰ ਦੀ ਗਲਤੀ ਨਹੀਂ ਦੁਹਰਾਉਣੀ ਚਾਹੀਦੀ।" ਰਤਨ ਬੋਲਿਆ, "ਇਸ ਵਾਰ ਸ਼ਹਿਰ ਦੇ ਸਭ ਤੋਂ ਧਨੀ ਵਪਾਰੀ ਦਾ ਮਾਲ ਸਾਡਾ ਹੋਵੇਗਾ। ਵਕਤ ਦੀ ਚਾਲ ਪਛਾਣਨੀ ਹੋਵੇਗੀ।" ਫਕੀਰਾ ਨੇ ਚਾਰੇ ਪਾਸੇ ਨਜ਼ਰ ਦੌੜਾਈ ਅਤੇ ਸ਼ੱਕੀ ਸੁਰ ਵਿੱਚ ਕਿਹਾ, "ਹੌਲੀ ਬੋਲੋ। ਸੁਣਿਆ ਹੈ ਸਮਰਾਟ ਨੇ ਆਪਣੇ ਗੁਪਤਚਰ ਛੱਡ ਰੱਖੇ ਹਨ। ਕਹਿੰਦੇ ਹਨ ਉਹ ਖੁਦ ਵੀ ਭੇਸ ਬਦਲ ਕੇ ਗਲੀਆਂ ਵਿੱਚ ਘੁੰਮਦੇ ਹਨ।
ਤਾਂ ਜਗੀਰਾ ਵਿਅੰਗ ਵਿੱਚ ਹੱਸਦੇ ਹੋਏ ਬੋਲਿਆ, "ਰਾਜਾ, ਉਹ ਤਾਂ ਮਹਿਲਾਂ ਵਿੱਚ ਆਰਾਮ ਕਰਦਾ ਹੋਵੇਗਾ, ਸਾਡੇ ਨਾਲ ਮੁਕਾਬਲਾ ਕਰੇਗਾ?" ਸਮਰਾਟ ਚੁੱਪਚਾਪ ਸਭ ਸੁਣ ਰਹੇ ਸਨ। ਹੁਣ ਉਹਨਾਂ ਨੂੰ ਨਿਸ਼ਚੈ ਹੋ ਗਿਆ ਸੀ ਕਿ ਨਗਰ ਵਿੱਚ ਫੈਲੀਆਂ ਕਈ ਚੋਰੀਆਂ ਦੇ ਪਿੱਛੇ ਇਹੀ ਗਿਰੋਹ ਹੈ, ਪਰੰਤੂ ਪ੍ਰਸ਼ਨ ਇਹ ਸੀ ਕਿ ਉਹਨਾਂ ਨੂੰ ਰੰਗੇ ਹੱਥੀਂ ਕਿਵੇਂ ਫੜਿਆ ਜਾਵੇ। ਰਾਤ ਡੂੰਘੀ ਹੁੰਦੀ ਜਾ ਰਹੀ ਸੀ। ਗਲੀ ਵੀਰਾਨ ਸੀ। ਦੂਰ ਕਿਤੇ ਕੁੱਤਿਆਂ ਦੇ ਭੌਂਕਣ ਦੀ ਆਵਾਜ਼ ਆ ਰਹੀ ਸੀ। ਸਮਰਾਟ ਨੇ ਹੁਣ ਦੇਰ ਕਰਨਾ ਉਚਿਤ ਨਹੀਂ ਸਮਝਿਆ। ਉਹਨਾਂ ਨੇ ਆਪਣੀ ਮੁਦਰਾ ਬਦਲੀ, ਚਿਹਰੇ ਤੇ ਇੱਕ ਹਲਕੀ ਮੁਸਕਾਨ ਲਿਆਂਦੀ ਅਤੇ ਇੱਕ ਅਵਾਰਾ ਯਾਤਰੀ ਵਾਂਗ ਉਹਨਾਂ ਚੋਰਾਂ ਦੇ ਕੋਲ ਪਹੁੰਚੇ। ਖੰਘਦੇ ਹੋਏ ਬੋਲੇ, "ਭਾਈਓ, ਇਸ ਰਾਤ ਦੇ ਸੰਨਾਟੇ ਵਿੱਚ ਕਿਸ ਸ਼ਿਕਾਰ ਦੀ ਤਿਆਰੀ ਕਰ ਰਹੇ ਹੋ?" ਅਚਾਨਕ ਹਨੇਰੇ ਵਿੱਚ ਕਿਸੇ ਅਣਜਾਣ ਦੀ ਆਵਾਜ਼ ਸੁਣ ਕੇ ਚੋਰ ਚੌਂਕ ਉੱਠੇ, ਪਰੰਤੂ ਜਦੋਂ ਉਹਨਾਂ ਨੇ ਦੇਖਿਆ ਕਿ ਉਹ ਇੱਕ ਥੱਕਿਆ ਹਾਰਿਆ, ਮੈਲੇ ਕੱਪੜਿਆਂ ਵਾਲਾ ਆਮ ਵਿਅਕਤੀ ਹੈ, ਤਾਂ ਉਹਨਾਂ ਦਾ ਸ਼ੱਕ ਕੁਝ ਘੱਟ ਹੋਇਆ। ਰਤਨ ਨੇ ਅੱਖਾਂ ਸੁੰਗਾੜਦੇ ਹੋਏ ਕਿਹਾ, "ਤੂੰ ਕੌਣ ਹੈ ਅਤੇ ਕੀ ਲੈਣਾ ਦੇਣਾ ਹੈ ਤੈਨੂੰ?" ਸਮਰਾਟ ਹੱਸਦੇ ਹੋਏ ਬੋਲੇ, "ਭਾਈਓ, ਮੈਂ ਵੀ ਤਾਂ ਤੁਹਾਡੀ ਹੀ ਬਿਰਾਦਰੀ ਦਾ ਹਾਂ। ਕੌਣ ਕਹਿੰਦਾ ਹੈ ਕਿ ਕੇਵਲ ਤੁਸੀਂ ਹੀ ਉਸਤਾਦ ਹੋ ਇਸ ਨਗਰ ਵਿੱਚ? ਮੈਂ ਵੀ ਬਹੁਤ ਵੱਡੇ ਹੱਥ ਮਾਰੇ ਹਨ। ਬਸ ਕਿਸਮਤ ਜ਼ਰਾ ਰੁੱਸੀ ਹੋਈ ਹੈ, ਨਹੀਂ ਤਾਂ ਇਸ ਵਕਤ ਕਿਸੇ ਰਾਜ ਮਹਿਲ ਵਿੱਚ ਆਰਾਮ ਕਰ ਰਿਹਾ ਹੁੰਦਾ।" ਫਕੀਰਾਂ ਨੇ ਸ਼ੱਕ ਭਰੇ ਸੁਰ ਵਿੱਚ ਪੁੱਛਿਆ, "ਜੇਕਰ ਤੂੰ ਸੱਚਮੁੱਚ ਉਸਤਾਦ ਹੈ ਤਾਂ ਕੋਈ ਵੱਡਾ ਕਾਰਨਾਮਾ ਸੁਣਾ।" ਰਾਜਾ ਨੇ ਡੂੰਘਾ ਸਾਹ ਲਿਆ ਤੇ ਗੰਭੀਰਤਾ ਨਾਲ ਕਿਹਾ, "ਕਾਰਨਾਮੇ ਦੱਸਾਂਗਾ ਨਹੀਂ, ਦਿਖਾਵਾਂਗਾ। ਕਦੇ ਸ਼ਾਹੀ ਖਜ਼ਾਨੇ ਤੇ ਵੀ ਹੱਥ ਸਾਫ਼ ਕਰਨ ਦੀ ਸੋਚੀ ਸੀ, ਪਰ ਬਦਕਿਸਮਤੀ ਨਾਲ ਫੜਿਆ ਗਿਆ।" ਚਮਨ ਠਹਾਕਾ ਮਾਰਦੇ ਹੋਏ ਬੋਲਿਆ, "ਵਾਹ, ਸ਼ਾਹੀ ਖਜ਼ਾਨਾ! ਤੂੰ ਤਾਂ ਬਹੁਤ ਉੱਚੀ ਉਡਾਨ ਭਰਦਾ ਹੈ।" ਦੂਜੇ ਚੋਰ ਨੇ ਹੱਸਦੇ ਹੋਏ ਕਿਹਾ, "ਇੰਨਾ ਹੀ ਵੱਡਾ ਉਸਤਾਦ ਹੈ ਤਾਂ ਕੋਈ ਸਬੂਤ ਦਿਖਾ।" ਸਮਰਾਟ ਮੁਸਕਰਾਏ ਅਤੇ ਬੋਲੇ, "ਭਾਈਓ, ਸਬੂਤ ਤਾਂ ਕੰਮ ਤੋਂ ਬਾਅਦ ਦਿੱਤਾ ਜਾਂਦਾ ਹੈ। ਜੇਕਰ ਅੱਜ ਦੀ ਰਾਤ ਮੈਨੂੰ ਆਪਣੇ ਨਾਲ ਲੈ ਚੱਲੋ ਤਾਂ ਮੈਂ ਆਪਣੀ ਕਾਬਲੀਅਤ ਦਿਖਾ ਦਿਆਂਗਾ।" ਚਾਰੇ ਇੱਕ ਦੂਜੇ ਨੂੰ ਦੇਖਣ ਲੱਗੇ। ਥੋੜ੍ਹੀ ਦੇਰ ਚੁੱਪ ਰਹੇ। ਫਿਰ ਫਕੀਰਾਂ ਨੇ ਮੁਸਕਾਨ ਨਾਲ ਸਿਰ ਹਿਲਾਇਆ ਅਤੇ ਬੋਲਿਆ, "ਠੀਕ ਹੈ, ਅੱਜ ਦੀ ਰਾਤ ਤੇਰੀ ਪ੍ਰੀਖਿਆ ਹੋਵੇਗੀ। ਜੇਕਰ ਕਾਬਲ ਨਿਕਲਿਆ ਤਾਂ ਸਾਡੇ ਨਾਲ ਰਹੇਂਗਾ।" ਰਾਜੇ ਨੇ ਗੰਭੀਰ ਸੁਰ ਵਿੱਚ ਕਿਹਾ, "ਤਾਂ ਫਿਰ ਸਮਝੋ ਸੌਦਾ ਪੱਕਾ ਹੈ।" ਹੁਣ ਤੱਕ ਸਮਰਾਟ ਨੇ ਬੇਜੋੜ ਚਤੁਰਾਈ ਨਾਲ ਆਪਣੀ ਪਛਾਣ ਛੁਪਾਏ ਰੱਖੀ ਸੀ। ਉਹਨਾਂ ਨੇ ਹਲਕੇ ਅੰਦਾਜ਼ ਵਿੱਚ ਪੁੱਛਿਆ, "ਤਾਂ ਭਾਈਓ, ਜਦੋਂ ਮੈਂ ਹੁਣ ਤੁਹਾਡਾ ਸਾਥੀ ਬਣਨ ਵਾਲਾ ਹਾਂ ਤਾਂ ਜਾਣਨਾ ਚਾਹਾਂਗਾ, ਆਖਰ ਉਹ ਕਿਹੜੀਆਂ ਖਾਸੀਅਤਾਂ ਹਨ ਜੋ ਤੁਹਾਨੂੰ ਇੰਨਾ ਨਿਡਰ ਬਣਾਉਂਦੀਆਂ ਹਨ? ਜਦੋਂ ਵੱਡਾ ਹੱਥ ਮਾਰਨਾ ਹੈ ਤਾਂ ਸਭ ਨੂੰ ਆਪਣੀ-ਆਪਣੀ ਕਲਾ ਦਾ ਗਿਆਨ ਹੋਣਾ ਚਾਹੀਦਾ ਹੈ।"
ਚਾਰੇ ਚੋਰਾਂ ਨੇ ਇੱਕ ਦੂਜੇ ਵੱਲ ਦੇਖਿਆ। ਸਭ ਤੋਂ ਪਹਿਲਾਂ ਫਕੀਰਾ ਅੱਗੇ ਆਇਆ ਤੇ ਬੋਲਿਆ, "ਮੇਰੇ ਅੰਦਰ ਇੱਕ ਦੁਰਲੱਭ ਗੁਣ ਹੈ। ਮੈਂ ਕਿਸੇ ਵੀ ਸਥਾਨ ਤੇ ਖੜ੍ਹਾ ਹੋ ਕੇ ਕੇਵਲ ਆਪਣੀ ਸੁੰਘਣ ਦੀ ਸ਼ਕਤੀ ਨਾਲ ਜਾਣ ਲੈਂਦਾ ਹਾਂ ਕਿ ਸੋਨਾ, ਚਾਂਦੀ, ਹੀਰੇ, ਮੋਤੀ ਜਾਂ ਕੋਈ ਹੋਰ ਬਹੁਮੁੱਲਾ ਖਜ਼ਾਨਾ ਕਿੱਥੇ ਛਿਪਿਆ ਹੈ। ਮੇਰੇ ਲਈ ਖਜ਼ਾਨੇ ਦੀ ਮਹਿਕ ਦੂਰੋਂ ਹੀ ਪ੍ਰਗਟ ਹੋ ਜਾਂਦੀ ਹੈ। ਜਦੋਂ ਵੀ ਕੋਈ ਵੱਡਾ ਹੱਥ ਮਾਰਨਾ ਹੁੰਦਾ ਹੈ, ਮੇਰੀ ਨੱਕ ਸਭ ਤੋਂ ਪਹਿਲਾਂ ਕੰਮ ਆਉਂਦੀ ਹੈ।" ਸਮਰਾਟ ਨੇ ਉਸ ਵੱਲ ਗੌਰ ਨਾਲ ਦੇਖਿਆ ਤੇ ਪ੍ਰਸ਼ੰਸਾ ਨਾਲ ਕਿਹਾ, "ਵਾਹ, ਇਹ ਤਾਂ ਬੜਾ ਹੀ ਵਿਲੱਖਣ ਗੁਣ ਹੈ। ਤੁਹਾਡੀ ਇਹ ਕਲਾ ਤਾਂ ਚੁੱਪਚਾਪ ਰਾਜ ਦੇ ਗੁਪਤ ਭੰਡਾਰਾਂ ਤੱਕ ਵੀ ਪਹੁੰਚ ਸਕਦੀ ਹੈ।" ਹੁਣ ਚਮਨ ਅੱਗੇ ਆਇਆ। ਉਸਦੇ ਚਿਹਰੇ ਤੇ ਆਤਮ ਵਿਸ਼ਵਾਸ ਸੀ। ਉਹ ਬੋਲਿਆ, "ਮੈਂ ਪਸ਼ੂ ਪੰਛੀਆਂ ਦੀ ਭਾਸ਼ਾ ਸਮਝਦਾ ਹਾਂ। ਕੁੱਤੇ, ਬਿੱਲੀ, ਘੋੜੇ ਜੋ ਕੁਝ ਵੀ ਕਹਿਣ, ਉਹਨਾਂ ਦੇ ਸ਼ਬਦ ਮੇਰੇ ਲਈ ਸਪਸ਼ਟ ਹੁੰਦੇ ਹਨ। ਜੇਕਰ ਕਿਸੇ ਗਲੀ ਵਿੱਚ ਕੋਈ ਕੁੱਤਾ ਭੌਂਕ ਰਿਹਾ ਹੋਵੇ ਜਾਂ ਕੋਈ ਘੋੜਾ ਅਚਾਨਕ ਬੇਚੈਨ ਹੋ ਜਾਵੇ, ਤਾਂ ਮੈਂ ਜਾਣ ਜਾਂਦਾ ਹਾਂ ਕਿ ਉੱਥੇ ਕੁਝ ਅਣਹੋਣੀ ਵਾਪਰਨ ਵਾਲੀ ਹੈ।" ਸਮਰਾਟ ਇਹ ਸੁਣ ਕੇ ਕੁਝ ਪਲਾਂ ਲਈ ਚੁੱਪ ਰਿਹਾ। ਫਿਰ ਬੋਲਿਆ, "ਤੁਸੀਂ ਤਾਂ ਕੁਦਰਤ ਦੀਆਂ ਆਵਾਜ਼ਾਂ ਨੂੰ ਹੀ ਪੜ੍ਹ ਲੈਂਦੇ ਹੋ। ਇਹ ਗੁਣ ਤੁਹਾਨੂੰ ਦੁਸ਼ਮਣ ਦੇ ਆਉਣ ਤੋਂ ਪਹਿਲਾਂ ਹੀ ਸੁਚੇਤ ਕਰ ਸਕਦਾ ਹੈ।" ਹੁਣ ਤੀਜੇ ਚੋਰ ਜੰਗੀਰਾ ਦੀ ਵਾਰੀ ਸੀ। ਉਸਨੇ ਆਪਣੀ ਜੇਬ ਵਿੱਚੋਂ ਇੱਕ ਪਤਲੀ ਜਿਹੀ ਤਾਰ ਕੱਢੀ ਅਤੇ ਮਾਣ ਨਾਲ ਬੋਲਿਆ, "ਮੈਂ ਤਾਲੇ ਤੋੜਨ ਵਿੱਚ ਨਿਪੁੰਨ ਹਾਂ। ਲੋਹੇ, ਪਿੱਤਲ ਜਾਂ ਸ਼ਾਹੀ ਕਮਰਿਆਂ ਦੇ ਸਭ ਤੋਂ ਔਖੇ ਤਾਲੇ ਵੀ ਮੇਰੀ ਇਸ ਨਿੱਕੀ ਤਾਰ ਅੱਗੇ ਨਤਮਸਤਕ ਹੋ ਜਾਂਦੇ ਹਨ। ਤਾਲਾ ਚਾਹੇ ਜਿੰਨਾ ਵੀ ਔਖਾ ਹੋਵੇ, ਮੇਰੇ ਹੱਥ ਵਿੱਚ ਆਉਂਦੇ ਹੀ ਝੁਕ ਜਾਂਦਾ ਹੈ।" ਸਮਰਾਟ ਮੁਸਕਰਾਇਆ ਤੇ ਚੁਟਕੀ ਲੈਂਦੇ ਹੋਏ ਬੋਲਿਆ, "ਤਾਂ ਫਿਰ ਤੁਹਾਡੇ ਹੱਥਾਂ ਵਿੱਚ ਤਾਂ ਕੋਈ ਜਾਦੂ ਹੈ। ਤਾਲੇ ਨਹੀਂ, ਮੰਨੋ ਕਿਸਮਤ ਦੀਆਂ ਗੰਢਾਂ ਖੁੱਲ੍ਹਦੀਆਂ ਹਨ।" ਹੁਣ ਸਭ ਤੋਂ ਅੰਤ ਵਿੱਚ ਰਤਨ ਸਾਹਮਣੇ ਆਇਆ। ਉਸਦੇ ਚਿਹਰੇ ਤੇ ਇੱਕ ਰਹੱਸਮਈ ਮੁਸਕਾਨ ਸੀ। ਉਸਨੇ ਕਿਹਾ, "ਮੇਰਾ ਗੁਣ ਸਭ ਤੋਂ ਨਿਰਾਲਾ ਅਤੇ ਸਭ ਤੋਂ ਖਤਰਨਾਕ ਹੈ। ਜੇਕਰ ਮੈਂ ਕਿਸੇ ਨੂੰ ਇੱਕ ਵਾਰ ਹਨੇਰੇ ਵਿੱਚ ਦੇਖ ਲਵਾਂ, ਤਾਂ ਫਿਰ ਉਹ ਲੱਖ ਛਿਪ ਜਾਵੇ, ਮੈਂ ਉਸ ਨੂੰ ਪਛਾਣ ਹੀ ਲਵਾਂਗਾ। ਚਾਹੇ ਉਹ ਭੀੜ ਵਿੱਚ ਹੋਵੇ, ਨਕਾਬ ਵਿੱਚ ਹੋਵੇ ਜਾਂ ਦੁਸ਼ਮਣਾਂ ਦੇ ਝੁੰਡ ਵਿੱਚ, ਮੇਰੀ ਨਜ਼ਰ ਉਸ ਨੂੰ ਪਛਾਣ ਲੈਂਦੀ ਹੈ।" ਸਮਰਾਟ ਹੈਰਾਨੀ ਨਾਲ ਬੋਲਿਆ, "ਤਾਂ ਇਸ ਦਾ ਅਰਥ ਇਹ ਹੋਇਆ ਕਿ ਹਨੇਰਾ ਤੁਹਾਡੀ ਨਜ਼ਰ ਨੂੰ ਧੋਖਾ ਨਹੀਂ ਦੇ ਸਕਦਾ। ਤੁਸੀਂ ਤਾਂ ਸੱਚੇ ਮਾਇਨਿਆਂ ਵਿੱਚ ਹਨੇਰੇ ਦੇ ਵੀ ਰਾਖੇ ਹੋ।" ਹੁਣ ਸਮਰਾਟ ਭਲੀ ਭਾਂਤੀ ਸਮਝ ਚੁੱਕਾ ਸੀ ਕਿ ਇਹ ਚਾਰੇ ਨਾ ਕੇਵਲ ਚਲਾਕ ਸਨ, ਬਲਕਿ ਆਪਣੇ-ਆਪਣੇ ਹੁਨਰ ਵਿੱਚ ਮਾਹਰ ਵੀ ਸਨ। ਪਰੰਤੂ ਉਸ ਦੇ ਅੰਦਰ ਤਾਂ ਹੁਣ ਵੀ ਨਵੀਂ ਯੋਜਨਾ ਨੇ ਜਨਮ ਲੈ ਲਿਆ ਸੀ। ਉਹ ਮੁਸਕਰਾਇਆ ਤੇ ਬੋਲਿਆ, "ਭਾਈਓ, ਹੁਣ ਜਦੋਂ ਸਾਡੀ ਟੋਲੀ ਇੰਨੀ ਯੋਗ ਹੋ ਚੱਲੀ ਹੈ, ਤਾਂ ਦੱਸੋ ਅੱਜ ਦੀ ਰਾਤ ਕਿਹੜਾ ਸ਼ਿਕਾਰ ਤੈਅ ਹੈ?"
ਚਾਰੋਂ ਚੋਰ ਰਾਜੇ ਦੀਆਂ ਗੱਲਾਂ ਨੂੰ ਧਿਆਨ ਨਾਲ ਸੁਣ ਰਹੇ ਸਨ। ਉਹਨਾਂ ਨੇ ਆਪਣੇ ਆਪਣੇ ਕੌਸ਼ਲ ਤਾਂ ਖੋਲ੍ਹ ਕੇ ਰੱਖ ਦਿੱਤੇ ਸਨ, ਪਰੰਤੂ ਹੁਣ ਉਹਨਾਂ ਦੀਆਂ ਅੱਖਾਂ ਵਿੱਚ ਇੱਕ ਸ਼ੱਕ ਸੀ। ਰਤਨ ਨੇ ਮੁਸਕਰਾਉਂਦੇ ਹੋਏ ਪੁੱਛਿਆ, ਭਾਈ, ਅਸੀਂ ਤਾਂ ਆਪਣੇ ਗੁਣ ਦੱਸ ਦਿੱਤੇ, ਪਰ ਤੁਸੀਂ ਹੁਣ ਤੱਕ ਕੋਈ ਗੱਲ ਨਹੀਂ ਕੀਤੀ। ਦੱਸੋ, ਤੁਹਾਡੇ ਅੰਦਰ ਅਜਿਹੀ ਕਿਹੜੀ ਗੱਲ ਹੈ ਜੋ ਤੁਹਾਨੂੰ ਸਾਡੇ ਲਈ ਉਪਯੋਗੀ ਬਣਾਉਂਦੀ ਹੈ? ਸਮਰਾਟ ਨੇ ਥੋੜ੍ਹਾ ਗੰਭੀਰ ਹੋ ਕੇ ਉੱਤਰ ਦਿੱਤਾ, ਮੇਰੇ ਅੰਦਰ ਇੱਕ ਅਨੋਖਾ ਗੁਣ ਹੈ। ਜੇਕਰ ਅਸੀਂ ਕਦੇ ਸੰਕਟ ਵਿੱਚ ਪਏ, ਫੜੇ ਜਾਈਏ ਜਾਂ ਫਸ ਜਾਈਏ, ਤਾਂ ਕੇਵਲ ਮੇਰੀਆਂ ਅੱਖਾਂ ਦੇ ਇੱਕ ਇਸ਼ਾਰੇ ਨਾਲ ਸਜ਼ਾ ਵੀ ਟਲ ਸਕਦੀ ਹੈ ਅਤੇ ਜਾਨ ਵੀ ਬਚ ਸਕਦੀ ਹੈ। ਚਾਰੋਂ ਚੋਰ ਇਹ ਸੁਣ ਕੇ ਚੌਂਕ ਗਏ। ਫਕੀਰਾ ਬੋਲਿਆ ਕਿ ਸਿਰਫ ਅੱਖਾਂ ਦੇ ਇਸ਼ਾਰੇ ਨਾਲ ਸਜ਼ਾ ਮਾਫ਼ ਹੋ ਸਕਦੀ ਹੈ? ਇਹ ਤਾਂ ਕੋਈ ਚਮਤਕਾਰ ਜਿਹਾ ਪ੍ਰਤੀਤ ਹੁੰਦਾ ਹੈ। ਇੱਕ ਹੋਰ ਬੋਲਿਆ, ਜੇਕਰ ਇਹ ਸੱਚ ਹੈ ਤਾਂ ਸਾਡੇ ਗਿਰੋਹ ਵਿੱਚ ਸਭ ਤੋਂ ਅਨਮੋਲ ਗੁਣ ਤੁਹਾਡੇ ਕੋਲ ਹੀ ਹੈ। ਤੁਹਾਡੇ ਰਹਿੰਦੇ ਸਾਨੂੰ ਕਿਸੇ ਚੀਜ਼ ਦੀ ਚਿੰਤਾ ਨਹੀਂ ਹੋਵੇਗੀ। ਰਾਜੇ ਨੇ ਮਨ ਹੀ ਮਨ ਆਪਣੀ ਯੋਜਨਾ ਨੂੰ ਮਜ਼ਬੂਤ ਕਰਦੇ ਹੋਏ ਕਿਹਾ, ਛੋਟੀ-ਮੋਟੀ ਚੋਰੀ ਨਾਲ ਕੀ ਲਾਭ? ਜੇਕਰ ਜੀਵਨ ਭਰ ਚੈਨ ਨਾਲ ਜਿਉਣਾ ਹੈ ਤਾਂ ਇੱਕ ਹੀ ਵਾਰ ਇੰਨਾ ਵੱਡਾ ਹੱਥ ਮਾਰੋ ਕਿ ਦੁਬਾਰਾ ਜ਼ਰੂਰਤ ਹੀ ਨਾ ਪਵੇ, ਅਤੇ ਉਹ ਜਗ੍ਹਾ ਹੈ ਰਾਜ ਮਹਿਲ ਦਾ ਖਜ਼ਾਨਾ। ਇਹ ਸੁਣਦੇ ਹੀ ਚਾਰੋਂ ਚੋਰਾਂ ਦੀਆਂ ਅੱਖਾਂ ਲਾਲਚ ਨਾਲ ਚਮਕ ਉੱਠੀਆਂ। ਫਕੀਰਾ ਬੋਲਿਆ, ਵਾਹ, ਇਹ ਹੋਈ ਨਾ ਗੱਲ! ਜੇਕਰ ਇਸ ਵਾਰ ਅਸੀਂ ਸਫਲ ਹੋ ਗਏ ਤਾਂ ਫਿਰ ਜੀਵਨ ਭਰ ਐਸ਼ ਕਰਾਂਗੇ। ਰਾਜੇ ਨੇ ਅੰਦਰ ਹੀ ਅੰਦਰ ਸੁੱਖ ਦਾ ਸਾਹ ਲਿਆ। ਉਸ ਦੀ ਯੋਜਨਾ ਹੁਣ ਚੋਰਾਂ ਨੂੰ ਪੂਰੀ ਤਰ੍ਹਾਂ ਫਸਾ ਚੁੱਕੀ ਸੀ। ਫਿਰ ਉਹ ਸਾਰੇ ਨਗਰ ਦੀਆਂ ਗਲੀਆਂ ਵਿੱਚੋਂ ਹੁੰਦੇ ਹੋਏ ਮਹਿਲ ਵੱਲ ਵਧਣ ਲੱਗੇ। ਜਿਵੇਂ ਹੀ ਉਹ ਮਹਿਲ ਦੇ ਨੇੜੇ ਪਹੁੰਚੇ, ਇੱਕ ਕੁੱਤਾ ਜ਼ੋਰ-ਜ਼ੋਰ ਨਾਲ ਭੌਂਕਣ ਲੱਗਾ। ਸਾਰੇ ਚੋਰ ਅਚਾਨਕ ਚੌਕਸ ਹੋ ਗਏ। ਫਕੀਰਾ ਨੇ ਚਮਨ ਵੱਲ ਦੇਖਿਆ ਤੇ ਕਿਹਾ, ਭਾਈ, ਜ਼ਰਾ ਸੁਣੋ ਤਾਂ ਇਹ ਕੁੱਤਾ ਕੀ ਕਹਿ ਰਿਹਾ ਹੈ? ਕੀ ਕੋਈ ਖਤਰਾ ਹੈ? ਚਮਨ ਨੇ ਧਿਆਨ ਨਾਲ ਕੁੱਤੇ ਦੀ ਆਵਾਜ਼ ਨੂੰ ਸੁਣਿਆ ਤੇ ਫਿਰ ਉਸਦੇ ਚਿਹਰੇ ਦਾ ਰੰਗ ਉੱਡ ਗਿਆ। ਉਹ ਬੋਲਿਆ, ਇਹ ਕੁੱਤਾ ਇਹ ਕਹਿ ਰਿਹਾ ਹੈ ਕਿ ਸਾਡੇ ਨਾਲ ਇਸ ਸਮੇਂ ਨਗਰ ਦਾ ਸਮਰਾਟ ਚੱਲ ਰਿਹਾ ਹੈ। ਪਲ ਭਰ ਲਈ ਇੱਕ ਸੰਨਾਟਾ ਛਾ ਗਿਆ। ਚਾਰੇ ਚੋਰ ਚੌਂਕ ਕੇ ਇੱਕ ਦੂਜੇ ਵੱਲ ਦੇਖਣ ਲੱਗੇ। ਤਾਂ ਜਗੀਰਾ ਜ਼ੋਰ ਨਾਲ ਹੱਸ ਪਿਆ, ਅਰੇ, ਇਹ ਤੂੰ ਕੀ ਬਕ ਰਿਹਾ ਹੈ? ਰਾਜਾ ਭਲਾ ਇਸ ਹਨੇਰੀ ਗਲੀ ਵਿੱਚ ਕੀ ਕਰ ਰਿਹਾ ਹੋਵੇਗਾ? ਉਹ ਤਾਂ ਇਸ ਸਮੇਂ ਆਪਣੇ ਸ਼ਾਹੀ ਪਲੰਘ ਤੇ ਚੈਨ ਦੀ ਨੀਂਦ ਸੋ ਰਿਹਾ ਹੋਵੇਗਾ। ਬਾਕੀ ਚੋਰ ਵੀ ਹੱਸ ਪਏ। ਲੱਗਦਾ ਹੈ ਇਸ ਵਾਰ ਤੇਰੀ ਕੁੱਤਾ ਭਾਸ਼ਾ ਕੁਝ ਵਿਗੜ ਗਈ ਹੈ। ਚਮਨ ਬੋਲਿਆ, ਮੈਂ ਉਹੀ ਕਿਹਾ ਜੋ ਉਹ ਕਹਿ ਰਿਹਾ ਸੀ। ਸ਼ਾਇਦ ਉਸ ਦਾ ਮਤਲਬ ਕਿਸੇ ਹੋਰ ਤੋਂ ਰਿਹਾ ਹੋਵੇ। ਤਾਂ ਸਮਰਾਟ ਨੇ ਗੱਲ ਸੰਭਾਲਦੇ ਹੋਏ ਕਿਹਾ, ਭਾਈਓ, ਮੇਰਾ ਤਾਂ ਮੰਨਣਾ ਹੈ ਕਿ ਇਹ ਕੁੱਤਾ ਭੁੱਖਾ ਹੈ। ਭੁੱਖ ਵਿੱਚ ਆਦਮੀ ਕੀ ਜਾਨਵਰ ਵੀ ਅਨਾਪ-ਸ਼ਨਾਪ ਬਕਣ ਲੱਗਦਾ ਹੈ। ਚਲੋ, ਇਹਨਾਂ ਬੇਮਤਲਬ ਦੀਆਂ ਗੱਲਾਂ ਨੂੰ ਛੱਡੋ ਅਤੇ ਅਸਲੀ ਕੰਮ ਤੇ ਧਿਆਨ ਦਿਓ। ਸਭ ਨੇ ਹਾਮੀ ਭਰੀ ਅਤੇ ਅੱਗੇ ਵਧ ਚੱਲੇ।
ਰਾਜੇ ਦੇ ਬੁੱਲ੍ਹਾਂ ਤੇ ਇੱਕ ਗੂੜ੍ਹ ਮੁਸਕਾਨ ਸੀ। ਯੋਜਨਾ ਹੁਣ ਆਪਣੇ ਨਿਰਣਾਇਕ ਮੋੜ ਤੇ ਸੀ। ਚਾਂਦਨੀ ਰਾਤ ਦੀ ਚੁੱਪੀ ਵਿੱਚ ਉਹ ਚਾਰੋਂ ਚੋਰ ਸਮਰਾਟ ਦੇ ਨਾਲ ਮਹਿਲ ਦੇ ਅੰਦਰ ਪ੍ਰਵੇਸ਼ ਕਰ ਚੁੱਕੇ ਸਨ। ਪਰੰਤੂ ਨਾ ਕਿਸੇ ਦੀਆਂ ਅੱਖਾਂ ਵਿੱਚ ਡਰ ਸੀ, ਨਾ ਹੀ ਕੋਈ ਕੰਬਣੀ, ਕੇਵਲ ਲਾਲਚ ਦੀ ਧੜਕਦੀ ਹੋਈ ਅੱਗ। ਉਹਨਾਂ ਦੀਆਂ ਨਜ਼ਰਾਂ ਵਿੱਚ ਬੇਸ਼ੁਮਾਰ ਦੌਲਤ ਦੀ ਚਮਕ ਸਾਫ਼ ਝਲਕ ਰਹੀ ਸੀ। ਮਹਿਲ ਦੀਆਂ ਚੌੜੀਆਂ ਕੰਧਾਂ ਅਤੇ ਗੂੰਜਦੇ ਗਲਿਆਰੇ ਦੇ ਵਿੱਚ ਜਿਵੇਂ ਹੀ ਉਹ ਕੁਝ ਦੂਰ ਪਹੁੰਚੇ, ਫਕੀਰਾ ਅਚਾਨਕ ਰੁਕ ਗਿਆ। ਉਹ ਹੇਠਾਂ ਝੁਕਿਆ, ਮਹਿਲ ਦੀ ਭੂਮੀ ਦੀ ਮਿੱਟੀ ਨੂੰ ਸੁੰਘਿਆ ਅਤੇ ਮੁਸਕਰਾਉਂਦੇ ਹੋਏ ਬੋਲਿਆ, "ਖਜ਼ਾਨਾ ਹੁਣ ਜ਼ਿਆਦਾ ਦੂਰ ਨਹੀਂ ਹੈ। ਇਸ ਦੀ ਖੁਸ਼ਬੂ ਮੇਰੇ ਅੰਦਰ ਦੌੜ ਰਹੀ ਹੈ। ਇਸੇ ਦਿਸ਼ਾ ਵਿੱਚ ਚੱਲੋ ਮੇਰੇ ਪਿੱਛੇ।" ਬਿਨਾਂ ਕੋਈ ਪ੍ਰਸ਼ਨ ਕੀਤੇ ਤਿੰਨੋਂ ਚੋਰ ਉਸ ਦੇ ਪਿੱਛੇ ਚੱਲ ਪਏ। ਖਾਮੋਸ਼ ਗਲਿਆਰਾ, ਝੁਕੀਆਂ ਹੋਈਆਂ ਕੰਧਾਂ ਅਤੇ ਇੱਕ ਗੁਪਤ ਮਾਰਗ ਵਿੱਚੋਂ ਹੁੰਦੇ ਹੋਏ ਉਹ ਉਸ ਥਾਂ ਤੇ ਪਹੁੰਚ ਗਏ ਜਿੱਥੇ ਰਾਜ ਦਾ ਖਜ਼ਾਨਾ ਛਿਪਿਆ ਸੀ। ਉਹਨਾਂ ਦੇ ਸਾਹਮਣੇ ਸੀ ਇੱਕ ਵਿਸ਼ਾਲ ਅਤੇ ਮਜ਼ਬੂਤ ਦਰਵਾਜ਼ਾ, ਜਿਸ ਦੇ ਵਿਚਕਾਰ ਇੱਕ ਭਾਰੀ ਤਾਲਾ ਜੜਿਆ ਸੀ। ਹੁਣ ਜਗੀਰਾ ਅੱਗੇ ਵਧਿਆ। ਉਸ ਦੀਆਂ ਅੱਖਾਂ ਵਿੱਚ ਆਤਮ ਵਿਸ਼ਵਾਸ ਦੀ ਚਮਕ ਸੀ। ਉਹ ਆਪਣੀ ਜੇਬ ਵਿੱਚੋਂ ਪਤਲੀ ਜਿਹੀ ਤਾਰ ਕੱਢਦਾ ਹੈ ਅਤੇ ਉਸ ਨੂੰ ਤਾਲੇ ਵਿੱਚ ਪਾ ਦਿੰਦਾ ਹੈ। ਉਸ ਦੀਆਂ ਉਂਗਲਾਂ ਮੰਨੋ ਨ੍ਰਿਤ ਕਰ ਰਹੀਆਂ ਹੋਣ ਅਤੇ ਪਲਕ ਝਪਕਦੇ ਹੀ ਉਹ ਤਾਲਾ ਝਟਾਕ ਦੀ ਆਵਾਜ਼ ਨਾਲ ਖੁੱਲ੍ਹ ਜਾਂਦਾ ਹੈ। ਜਗੀਰਾ ਮੁਸਕਰਾਇਆ ਤੇ ਬੋਲਿਆ, "ਕਿਹਾ ਸੀ ਨਾ, ਮੇਰੇ ਇਸ ਹੁਨਰ ਅੱਗੇ ਕੋਈ ਤਾਲਾ ਨਹੀਂ ਟਿਕਦਾ।" ਫਿਰ ਹੌਲੀ ਨਾਲ ਦਰਵਾਜ਼ਾ ਖੋਲ੍ਹਿਆ ਗਿਆ। ਅੰਦਰ ਦਾ ਦ੍ਰਿਸ਼ ਦੇਖਦੇ ਹੀ ਚਾਰਾਂ ਦੀਆਂ ਅੱਖਾਂ ਅੱਡੀਆਂ ਦੀਆਂ ਅੱਡੀਆਂ ਰਹਿ ਗਈਆਂ। ਉਹ ਕਮਰਾ ਮੰਨੋ ਸਵਰਨ ਲੋਕ ਬਣ ਚੁੱਕਾ ਸੀ। ਚਾਰੇ ਪਾਸੇ ਸੋਨੇ ਦੀਆਂ ਅਸ਼ਰਫੀਆਂ, ਹੀਰੇ, ਮੋਤੀ, ਜਵਾਹਰਾਤ, ਬੇਸ਼ੁਮਾਰ ਜਾਇਦਾਦ ਖਿਲਰੀ ਹੋਈ ਸੀ। ਇੱਕ ਚੋਰ ਹੈਰਾਨ ਹੋ ਕੇ ਬੋਲਿਆ, "ਹੁਣ ਇਹ ਸਭ ਕੁਝ ਸਾਡਾ ਹੋ ਚੁੱਕਾ ਹੈ। ਹੁਣ ਜੀਵਨ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਰਹੇਗੀ। ਹੁਣ ਤਾਂ ਕੇਵਲ ਐਸ਼ੋ ਆਰਾਮ ਨਾਲ ਜਿਉਣਾ ਹੈ।" ਅਤੇ ਤਦ ਸਾਰੇ ਚੋਰ ਦੌਲਤ ਇਕੱਠੀ ਕਰਨ ਵਿੱਚ ਲੱਗ ਗਏ। ਕਿਸੇ ਨੇ ਝੋਲੇ ਵਿੱਚ ਅਸ਼ਰਫੀਆਂ ਭਰੀਆਂ, ਕੋਈ ਹੀਰਿਆਂ ਨੂੰ ਸੰਭਾਲਣ ਲੱਗਾ। ਉਹ ਸਾਰੇ ਸੋਚ ਰਹੇ ਸਨ ਕਿ ਹੁਣ ਉਹਨਾਂ ਦਾ ਭਵਿੱਖ ਸੁਰੱਖਿਅਤ ਹੋ ਚੁੱਕਾ ਹੈ। ਹੁਣ ਉਹਨਾਂ ਨੂੰ ਜੀਵਨ ਵਿੱਚ ਕੁਝ ਕਰਨ ਦੀ ਜ਼ਰੂਰਤ ਨਹੀਂ। ਸਮਰਾਟ ਵੀ ਉਹਨਾਂ ਦੇ ਨਾਲ ਝੁਕ ਕੇ ਇਹੀ ਸਭ ਕਰ ਰਿਹਾ ਸੀ, ਪਰੰਤੂ ਉਸ ਦੇ ਅੰਦਰ ਮੁਸਕਾਨ ਕਿਸੇ ਹੋਰ ਹੀ ਉਦੇਸ਼ ਦੀ ਸੀ। ਉਹ ਦੇਖ ਰਿਹਾ ਸੀ ਕਿ ਕਿਵੇਂ ਹਰ ਕੋਈ ਆਪਣੇ ਸਵਾਰਥ ਵਿੱਚ ਡੁੱਬਾ ਹੈ, ਪਰ ਉਸ ਦੀ ਨਜ਼ਰ ਕੁਝ ਹੋਰ ਤਲਾਸ਼ ਕਰ ਰਹੀ ਸੀ। ਥੋੜ੍ਹੀ ਦੇਰ ਬਾਅਦ ਜਦੋਂ ਸਭ ਨੇ ਆਪਣੀ ਆਪਣੀ ਝੋਲੀ ਭਰ ਲਈ, ਤਾਂ ਚਾਰੋਂ ਚੋਰਾਂ ਨੇ ਇੱਕ ਥੈਲੀ ਸਮਰਾਟ ਵੱਲ ਵਧਾਈ। "ਲਓ ਭਾਈ," ਫਕੀਰਾ ਬੋਲਿਆ, "ਇਹ ਤੁਹਾਡਾ ਹਿੱਸਾ ਹੈ। ਤੁਸੀਂ ਵੀ ਸਾਡੇ ਨਾਲ ਆਏ ਹੋ, ਤੁਹਾਨੂੰ ਵੀ ਬਰਾਬਰੀ ਦਾ ਹਿੱਸਾ ਮਿਲਣਾ ਚਾਹੀਦਾ ਹੈ।"
ਸਮਰਾਟ ਨੇ ਥੈਲੀ ਵੱਲ ਦੇਖਿਆ, ਫਿਰ ਹਲਕੀ ਮੁਸਕਾਨ ਨਾਲ ਕਿਹਾ, "ਨਹੀਂ ਦੋਸਤੋ, ਮੈਨੂੰ ਇਹ ਸਭ ਨਹੀਂ ਚਾਹੀਦਾ। ਮੈਂ ਤਾਂ ਇੰਜ ਹੀ ਤੁਹਾਡੇ ਨਾਲ ਆ ਗਿਆ ਸੀ। ਮੇਰੀ ਕਿਸਮਤ ਵਿੱਚ ਸ਼ਾਇਦ ਇਹ ਦੌਲਤ ਨਹੀਂ ਲਿਖੀ ਸੀ।" ਰਤਨ ਹੈਰਾਨੀ ਨਾਲ ਬੋਲਿਆ, "ਅਰੇ ਭਾਈ, ਇੰਨੀ ਦੌਲਤ ਨੂੰ ਕੌਣ ਠੁਕਰਾਉਂਦਾ ਹੈ?" ਰਾਜੇ ਨੇ ਕੇਵਲ ਇੰਨਾ ਕਿਹਾ, "ਤੁਸੀਂ ਹੀ ਰੱਖ ਲਓ, ਇਸ ਨੂੰ ਵੀ ਆਪਣੇ ਹਿੱਸੇ ਵਿੱਚ ਵੰਡ ਲਓ।" ਚਾਰਾਂ ਨੇ ਇੱਕ ਦੂਜੇ ਵੱਲ ਦੇਖਿਆ, ਫਿਰ ਮੋਢੇ ਉਚਕਾਉਂਦੇ ਹੋਏ ਬੋਲੇ, "ਸਾਨੂੰ ਕੀ, ਇਸ ਦਾ ਵੀ ਹਿੱਸਾ ਸਾਨੂੰ ਹੀ ਮਿਲ ਜਾਵੇਗਾ।" ਹੁਣ ਉਹ ਆਪਣੇ ਆਪਣੇ ਹਿੱਸੇ ਗਿਣਨ ਵਿੱਚ ਲੱਗ ਗਏ। ਸਮਰਾਟ ਨੇ ਇਸੇ ਮੌਕੇ ਦਾ ਲਾਭ ਉਠਾਇਆ। ਉਹ ਇੱਕ ਇੱਕ ਕਰਕੇ ਚੋਰਾਂ ਦੇ ਕੋਲ ਗਿਆ ਤੇ ਸਹਿਜ ਢੰਗ ਨਾਲ ਪੁੱਛਿਆ, "ਜੇਕਰ ਫਿਰ ਕਦੇ ਅਜਿਹੀ ਯੋਜਨਾ ਬਣੀ ਤਾਂ ਤੁਸੀਂ ਕਿੱਥੇ ਮਿਲੋਗੇ?" ਸਭ ਤੋਂ ਪਹਿਲਾਂ ਫਕੀਰਾ ਬੋਲਿਆ, "ਮੈਂ ਤਾਂ ਬਾਜ਼ਾਰ ਦੇ ਕੋਲ ਵਾਲੀ ਸਰਾਏ ਦੇ ਨਾਲ ਹੀ ਰਹਿੰਦਾ ਹਾਂ। ਕੋਈ ਵੱਡਾ ਹੱਥ ਮਾਰਨਾ ਹੋਵੇ ਤਾਂ ਉੱਥੇ ਹੀ ਆ ਜਾਣਾ।" ਇਸੇ ਤਰ੍ਹਾਂ ਸਮਰਾਟ ਨੇ ਚਮਨ ਅਤੇ ਰਤਨ ਤੋਂ ਵੀ ਉਹਨਾਂ ਦੇ ਨਾਮ ਅਤੇ ਟਿਕਾਣੇ ਪੁੱਛ ਲਏ। ਚਾਰੇ ਨਿਸ਼ਚਿੰਤ ਸਨ। ਉਹ ਸੋਚ ਵੀ ਨਹੀਂ ਸਕਦੇ ਸਨ ਕਿ ਜੋ ਉਹਨਾਂ ਦੇ ਨਾਲ ਖਜ਼ਾਨੇ ਵਿੱਚ ਵੜਿਆ ਸੀ, ਉਹੀ ਇਸ ਭੂਮੀ ਦਾ ਸਮਰਾਟ ਸੀ। ਖਜ਼ਾਨਾ ਲੁੱਟ ਕੇ ਉਹ ਚਾਰੇ ਹਨੇਰੇ ਵਿੱਚ ਵਿਲੀਨ ਹੋ ਗਏ, ਆਪਣੇ ਆਪਣੇ ਠਿਕਾਣਿਆਂ ਵੱਲ ਚੱਲ ਪਏ ਅਤੇ ਸਮਰਾਟ ਉਹ ਹੌਲੀ-ਹੌਲੀ ਉਹਨਾਂ ਹੀ ਨਗਰ ਦੀਆਂ ਗਲੀਆਂ ਵਿੱਚੋਂ ਹੁੰਦਾ ਹੋਇਆ ਵਾਪਸ ਆਪਣੇ ਮਹਿਲ ਵੱਲ ਪਰਤਣ ਲੱਗਾ। ਉਸ ਦੇ ਮੂੰਹ ਤੇ ਸੰਤੋਸ਼ ਸੀ। ਉਸ ਦੀ ਯੋਜਨਾ ਸਟੀਕ ਢੰਗ ਨਾਲ ਚੱਲ ਰਹੀ ਸੀ। ਰਾਜਾ ਮਨ ਹੀ ਮਨ ਸੋਚ ਰਿਹਾ ਸੀ, ਇਹ ਲੋਕ ਭਾਵੇਂ ਹੀ ਚੋਰ ਹੋਣ, ਪਰ ਇਹਨਾਂ ਦੇ ਅੰਦਰ ਅਜਿਹੇ ਗੁਣ ਹਨ ਜੋ ਮੇਰੀ ਸੈਨਾ ਵਿੱਚ ਕਿਸੇ ਵੀ ਵੀਰ ਸਿਪਾਹੀ ਤੋਂ ਘੱਟ ਨਹੀਂ। ਫਕੀਰਾ, ਜਿਸ ਦੀ ਨੱਕ ਖਜ਼ਾਨੇ ਨੂੰ ਸੁੱਕ ਲੈਂਦੀ ਹੈ, ਜੇਕਰ ਉਹੀ ਮੇਰੇ ਖਜ਼ਾਨੇ ਦੀ ਰਖਵਾਲੀ ਕਰੇ ਤਾਂ ਕੌਣ ਚੁਰਾ ਸਕੇਗਾ? ਜੋ ਕਿਸੇ ਵੀ ਤਾਲੇ ਨੂੰ ਪਲ ਵਿੱਚ ਖੋਲ੍ਹ ਦੇਵੇ, ਕੀ ਉਹ ਮੇਰੇ ਦੁਸ਼ਮਣਾਂ ਦੇ ਕਿਲ੍ਹੇ ਵਿੱਚ ਵੜਨ ਵਾਲਾ ਬਿਹਤਰੀਨ ਜਾਸੂਸ ਨਹੀਂ ਬਣ ਸਕਦਾ? ਚਮਨ, ਜੋ ਪਸ਼ੂਆਂ ਦੀ ਭਾਸ਼ਾ ਸਮਝਦਾ ਹੈ, ਉਹ ਮੇਰੇ ਹਾਥੀਆਂ ਅਤੇ ਘੋੜਿਆਂ ਦੀ ਸੇਵਾ ਵਿੱਚ ਕਿਉਂ ਨਾ ਲਗਾਇਆ ਜਾਵੇ? ਅਤੇ ਰਤਨ, ਜਿਸ ਦੀਆਂ ਅੱਖਾਂ ਹਨੇਰੇ ਵਿੱਚ ਵੀ ਸੱਚਾਈ ਪਛਾਣ ਲੈਂਦੀਆਂ ਹਨ, ਕੀ ਉਹ ਮੇਰੇ ਮਹਿਲ ਦੀ ਰੱਖਿਆ ਵਿੱਚ ਮੁੱਖ ਪਹਿਰੇਦਾਰ ਨਹੀਂ ਹੋ ਸਕਦਾ? ਉਸ ਦੇ ਵਿਚਾਰ ਦ੍ਰਿੜ ਹੋ ਚੁੱਕੇ ਸਨ। ਜੇਕਰ ਮੈਂ ਇਹਨਾਂ ਨੂੰ ਕੈਦਖਾਨੇ ਵਿੱਚ ਪਾਉਂਦਾ ਹਾਂ ਤਾਂ ਇਹਨਾਂ ਦੇ ਇਹ ਅਨਮੋਲ ਗੁਣ ਸੜ ਜਾਣਗੇ, ਪਰ ਜੇਕਰ ਮੈਂ ਇਹਨਾਂ ਨੂੰ ਸਹੀ ਦਿਸ਼ਾ ਵਿੱਚ ਲਗਾਵਾਂ ਤਾਂ ਇਹ ਚੋਰ ਨਹੀਂ, ਮੇਰੇ ਰਾਜ ਦੇ ਰੱਖਿਅਕ ਬਣ ਸਕਦੇ ਹਨ। ਇਹ ਨਿਸ਼ਚੈ ਕਰਕੇ ਸਮਰਾਟ ਤੇਜ਼ ਕਦਮਾਂ ਨਾਲ ਮਹਿਲ ਵੱਲ ਪਰਤਿਆ, ਆਪਣੇ ਨਾਲ ਇੱਕ ਨਵੇਂ ਯੁੱਗ ਦੀ ਯੋਜਨਾ ਲਈ। ਸਵੇਰ ਦਾ ਸੂਰਜ ਨਿਕਲਿਆ ਤਾਂ ਸਮੁੱਚੇ ਨਗਰ ਵਿੱਚ ਹਲਚਲ ਮਚ ਚੁੱਕੀ ਸੀ। ਇੱਕ ਖ਼ਬਰ ਨੇ ਸਭ ਦਾ ਚੈਨ ਖੋਹ ਲਿਆ ਸੀ: ਰਾਜ ਮਹਿਲ ਦਾ ਖਜ਼ਾਨਾ ਲੁੱਟਿਆ ਗਿਆ ਹੈ।
ਇਹ ਸਮਾਚਾਰ ਅੱਗ ਵਾਂਗ ਫੈਲਿਆ ਅਤੇ ਪੂਰੇ ਦਰਬਾਰ ਵਿੱਚ ਬੇਚੈਨੀ ਫੈਲ ਗਈ। ਮੰਤਰੀ, ਸਲਾਹਕਾਰ ਅਤੇ ਸੈਨਾਪਤੀ ਸਾਰੇ ਦਰਬਾਰ ਵਿੱਚ ਇਕੱਠੇ ਹੋਏ। ਕੋਈ ਕਹਿ ਰਿਹਾ ਸੀ ਕਿ ਇਹ ਕਾਰਜ ਕਿਸੇ ਬਾਹਰੀ ਗਿਰੋਹ ਦਾ ਹੈ, ਨਗਰ ਦੇ ਬਾਹਰੋਂ ਆਏ ਹੋਣਗੇ ਅਤੇ ਚੋਰੀ ਕਰਕੇ ਭੱਜ ਗਏ ਹੋਣਗੇ। ਕਿਸੇ ਨੇ ਸ਼ੱਕ ਪ੍ਰਗਟ ਕੀਤਾ ਕਿ ਮਹਿਲ ਦੇ ਅੰਦਰ ਦਾ ਹੀ ਕੋਈ ਵਿਅਕਤੀ ਇਸ ਯੋਜਨਾ ਵਿੱਚ ਸ਼ਾਮਲ ਹੋ ਸਕਦਾ ਹੈ। ਇੱਕ ਤੋਂ ਬਾਅਦ ਇੱਕ ਸੁਝਾਅ ਦਿੱਤੇ ਜਾ ਰਹੇ ਸਨ, ਪਰ ਕਿਸੇ ਦੇ ਕੋਲ ਠੋਸ ਉੱਤਰ ਨਹੀਂ ਸੀ। ਉੱਥੇ ਸਮਰਾਟ ਸ਼ਤਰੂਜੀਤ ਆਪਣੇ ਸਿੰਘਾਸਨ ਤੇ ਬੈਠੇ ਸ਼ਾਂਤੀ ਨਾਲ ਇਹ ਸਭ ਸੁਣਦੇ ਰਹੇ। ਅਚਾਨਕ ਉਹਨਾਂ ਨੇ ਮੁਸਕਰਾਉਂਦੇ ਹੋਏ ਹੱਥ ਉਠਾਇਆ ਅਤੇ ਗੂੰਜਦੀ ਹੋਈ ਆਵਾਜ਼ ਵਿੱਚ ਬੋਲੇ, "ਮੈਨੂੰ ਭਲੀ-ਭਾਂਤੀ ਪਤਾ ਹੈ ਕਿ ਇਹ ਚੋਰੀ ਕਿਸ ਨੇ ਕੀਤੀ ਹੈ ਅਤੇ ਉਹ ਇਸ ਸਮੇਂ ਕਿੱਥੇ ਹਨ।" ਦਰਬਾਰ ਵਿੱਚ ਸੰਨਾਟਾ ਛਾ ਗਿਆ। ਸਭ ਦੀਆਂ ਅੱਖਾਂ ਸਮਰਾਟ ਵੱਲ ਟਿਕ ਗਈਆਂ। ਇੱਕ ਮੰਤਰੀ ਨੇ ਝੁਕ ਕੇ ਪੁੱਛਿਆ, "ਮਹਾਰਾਜ, ਕੀ ਵਾਸਤਵ ਵਿੱਚ ਤੁਹਾਨੂੰ ਚੋਰਾਂ ਦਾ ਪਤਾ ਹੈ?" ਸਮਰਾਟ ਨੇ ਗੰਭੀਰਤਾ ਨਾਲ ਕਿਹਾ, "ਹਾਂ, ਉਹ ਚਾਰ ਹਨ: ਫਕੀਰਾ, ਜੰਗੀਰਾ, ਚਮਨ ਅਤੇ ਰਤਨ।" ਇਹ ਸੁਣਦੇ ਹੀ ਦਰਬਾਰ ਵਿੱਚ ਖਲਬਲੀ ਮਚ ਗਈ। ਸਮਰਾਟ ਨੇ ਸਿਪਾਹੀਆਂ ਨੂੰ ਆਦੇਸ਼ ਦਿੱਤਾ ਕਿ ਨਗਰ ਦੇ ਜਿਨ੍ਹਾਂ ਸਥਾਨਾਂ ਤੇ ਇਹ ਚਾਰੇ ਰਹਿੰਦੇ ਹਨ, ਉੱਥੇ ਤੁਰੰਤ ਜਾ ਕੇ ਉਹਨਾਂ ਨੂੰ ਫੜ ਲਿਆ ਜਾਵੇ। ਪਤੇ ਖੁਦ ਸਮਰਾਟ ਨੇ ਦੱਸੇ। ਥੋੜ੍ਹੀ ਹੀ ਦੇਰ ਵਿੱਚ ਚਾਰੋਂ ਚੋਰ ਰੱਸੀਆਂ ਨਾਲ ਬੰਨ੍ਹੇ ਹੋਏ ਦਰਬਾਰ ਵਿੱਚ ਪੇਸ਼ ਕੀਤੇ ਗਏ। ਹੁਣ ਉਹ ਡਰੇ ਹੋਏ ਖੜ੍ਹੇ ਸਨ, ਇਹ ਸੋਚਦੇ ਹੋਏ ਕਿ ਰਾਜੇ ਨੂੰ ਉਹਨਾਂ ਦੇ ਨਾਮ ਅਤੇ ਟਿਕਾਣਿਆਂ ਦੀ ਜਾਣਕਾਰੀ ਕਿਵੇਂ ਮਿਲ ਗਈ। ਸਮਰਾਟ ਅਜੇ ਵੀ ਉਸੇ ਰਹੱਸਮਈ ਮੁਸਕਾਨ ਨਾਲ ਸਿੰਘਾਸਨ ਤੇ ਬਿਰਾਜਮਾਨ ਸੀ। ਤਦ ਰਤਨ ਦੀ ਨਜ਼ਰ ਸਮਰਾਟ ਦੇ ਚਿਹਰੇ ਤੇ ਪਈ। ਕੁਝ ਪਲ ਤੱਕ ਉਹ ਉਹਨਾਂ ਨੂੰ ਦੇਖਦਾ ਰਿਹਾ। ਫਿਰ ਉਸਦੇ ਚਿਹਰੇ ਦਾ ਰੰਗ ਉੱਡ ਗਿਆ। ਉਸਨੇ ਘਬਰਾ ਕੇ ਕਿਹਾ, ਇਹ ਤਾਂ ਉਹੀ ਹੈ।" ਉਸਦੇ ਮਨ ਵਿੱਚ ਪਿਛਲੀ ਰਾਤ ਦੀਆਂ ਯਾਦਾਂ ਘੁੰਮ ਗਈਆਂ। ਉਹੀ ਆਵਾਜ਼, ਉਹੀ ਚਿਹਰਾ। ਰਤਨ ਨੇ ਬਾਕੀ ਸਾਥੀਆਂ ਵੱਲ ਦੇਖਿਆ ਅਤੇ ਹੌਲੀ ਸੁਰ ਵਿੱਚ ਕਿਹਾ, "ਸਾਡਾ ਪੰਜਵਾਂ ਸਾਥੀ ਇਹੀ ਸਮਰਾਟ ਸੀ। ਉਹੀ ਸਾਡੇ ਨਾਲ ਖਜ਼ਾਨੇ ਤੱਕ ਆਇਆ ਸੀ।" ਤਿੰਨਾਂ ਨੇ ਪਹਿਲਾਂ ਤਾਂ ਰਤਨ ਦੀ ਗੱਲ ਨੂੰ ਹਾਸੇ ਵਿੱਚ ਉਡਾਇਆ। ਜੰਗੀਰਾ ਬੋਲਿਆ, "ਤੂੰ ਤਾਂ ਪਾਗਲ ਹੋ ਗਿਆ ਹੈ। ਭਲਾ ਸਮਰਾਟ ਖੁਦ ਚੋਰੀ ਕਰੇਗਾ? ਜੇਕਰ ਇਹ ਸਮਰਾਟ ਹੁੰਦਾ ਤਾਂ ਸਾਡੇ ਨਾਲ ਰਾਤ ਭਰ ਘੁੰਮਦਾ।" ਰਤਨ ਗੰਭੀਰਤਾ ਨਾਲ ਬੋਲਿਆ, "ਮੈਂ ਹਨੇਰੇ ਵਿੱਚ ਇੱਕ ਵਾਰ ਜਿਸ ਨੂੰ ਦੇਖ ਲਵਾਂ, ਉਸ ਨੂੰ ਫਿਰ ਕਦੇ ਨਹੀਂ ਭੁੱਲਦਾ ਅਤੇ ਮੈਂ ਸਹੁੰ ਖਾਂਦਾ ਹਾਂ, ਇਹ ਉਹੀ ਵਿਅਕਤੀ ਹੈ।" ਹੁਣ ਸਾਰਾ ਦਰਬਾਰ ਹੈਰਾਨ ਸੀ। ਸਮਰਾਟ ਨੇ ਜ਼ਬਰਦਸਤ ਠਹਾਕਾ ਲਗਾਇਆ। ਉਸ ਦਾ ਹਾਸਾ ਪੂਰੇ ਮਹਿਲ ਵਿੱਚ ਗੂੰਜ ਉੱਠਿਆ। ਫਿਰ ਉਹਨਾਂ ਨੇ ਸਿਪਾਹੀਆਂ ਵੱਲ ਸੰਕੇਤ ਕੀਤਾ ਅਤੇ ਰੱਸੀਆਂ ਖੋਲ੍ਹ ਦਿੱਤੀਆਂ ਗਈਆਂ। ਦਰਬਾਰੀ ਇੱਕ ਦੂਜੇ ਵੱਲ ਦੇਖਣ ਲੱਗੇ, ਇਹ ਕਿਹੋ ਜਿਹਾ ਨਿਆਂ ਸੀ? ਫਿਰ ਸਮਰਾਟ ਨੇ ਕਿਹਾ, "ਇਹਨਾਂ ਲੋਕਾਂ ਨੂੰ ਫੜਨ ਦਾ ਆਦੇਸ਼ ਇਹਨਾਂ ਨੂੰ ਸਜ਼ਾ ਦੇਣਾ ਨਹੀਂ ਸੀ, ਬਲਕਿ ਕੁਝ ਹੋਰ ਸੀ। ਉਹਨਾਂ ਨੇ ਦਰਬਾਰੀਆਂ ਨੂੰ ਰਾਤ ਦੀ ਪੂਰੀ ਘਟਨਾ ਸੁਣਾਈ, ਕਿਵੇਂ ਉਹ ਖੁਦ ਚੋਰਾਂ ਦੇ ਨਾਲ ਗਏ, ਕਿਵੇਂ ਉਹਨਾਂ ਦੀ ਕਾਬਲੀਅਤ ਨੂੰ ਪਹਿਚਾਨਿਆ ਅਤੇ ਕਿਵੇਂ ਉਹਨਾਂ ਦੇ ਨਾਮ ਪਤੇ ਮਾਲੂਮ ਕੀਤੇ। ਹੁਣ ਚਾਰੋਂ ਚੋਰ ਸਮਰਾਟ ਦੇ ਚਰਨਾਂ ਵਿੱਚ ਡਿੱਗ ਪਏ ਅਤੇ ਅੱਖਾਂ ਵਿੱਚੋਂ ਹੰਝੂ ਵਹਾਉਂਦੇ ਹੋਏ ਬੋਲੇ, "ਮਹਾਰਾਜ, ਸਾਨੂੰ ਮਾਫ਼ ਕਰ ਦਿਓ। ਅਸੀਂ ਤੁਹਾਨੂੰ ਪਛਾਣਨ ਵਿੱਚ ਭੁੱਲ ਕੀਤੀ। ਇੱਕ ਹੋਰ ਮੌਕਾ ਦਿਓ। ਅਸੀਂ ਪੂਰੀ ਨਿਸ਼ਠਾ ਨਾਲ ਤੁਹਾਡੀ ਸੇਵਾ ਕਰਾਂਗੇ।" ਸਮਰਾਟ ਮੁਸਕਰਾਏ ਅਤੇ ਬੋਲੇ, "ਤੁਸੀਂ ਲੋਕ ਚੋਰ ਜ਼ਰੂਰ ਹੋ, ਪਰੰਤੂ ਤੁਹਾਡੇ ਅੰਦਰ ਅਨਮੋਲ ਗੁਣ ਹਨ। ਜੇਕਰ ਇਹਨਾਂ ਨੂੰ ਸਹੀ ਦਿਸ਼ਾ ਵਿੱਚ ਲਗਾਇਆ ਜਾਵੇ ਤਾਂ ਤੁਸੀਂ ਨਾ ਕੇਵਲ ਆਪਣੀ ਕਿਸਮਤ ਬਦਲ ਸਕਦੇ ਹੋ, ਬਲਕਿ ਸਮੁੱਚੇ ਰਾਜ ਲਈ ਵਰਦਾਨ ਬਣ ਸਕਦੇ ਹੋ।" ਅਤੇ ਫਿਰ ਸਮਰਾਟ ਨੇ ਚਾਰਾਂ ਨੂੰ ਉਹਨਾਂ ਦੇ ਗੁਣਾਂ ਅਨੁਸਾਰ ਰਾਜ ਸੇਵਾ ਵਿੱਚ ਨਿਯੁਕਤ ਕਰ ਦਿੱਤਾ। ਰਤਨ, ਜੋ ਹਨੇਰੇ ਵਿੱਚ ਕਿਸੇ ਨੂੰ ਵੀ ਪਛਾਣ ਸਕਦਾ ਸੀ, ਉਸ ਨੂੰ ਰਾਜ ਮਹਿਲ ਦਾ ਮੁੱਖ ਪਹਿਰੇਦਾਰ ਬਣਾ ਦਿੱਤਾ ਗਿਆ। ਜੰਗੀਰਾ, ਜੋ ਬਿਨਾਂ ਚਾਬੀ ਦੇ ਕੋਈ ਵੀ ਤਾਲਾ ਖੋਲ੍ਹ ਸਕਦਾ ਸੀ, ਹੁਣ ਖਜ਼ਾਨੇ ਦਾ ਰੱਖਿਅਕ ਨਿਯੁਕਤ ਕੀਤਾ ਗਿਆ। ਚਮਨ, ਜਿਸ ਨੂੰ ਪਸ਼ੂ ਭਾਸ਼ਾ ਸਮਝਣ ਦਾ ਅਦਭੁਤ ਗੁਣ ਸੀ, ਉਸ ਨੂੰ ਸ਼ਾਹੀ ਅਸਤਬਲ ਦਾ ਮੁੱਖ ਅਧਿਕਾਰੀ ਬਣਾਇਆ ਗਿਆ। ਫਕੀਰਾ, ਜੋ ਸੋਨੇ ਚਾਂਦੀ ਦੀ ਗੰਧ ਪਛਾਣ ਸਕਦਾ ਸੀ, ਨੂੰ ਰਾਜ ਦੇ ਖੋਜੀ ਰਸਤੇ ਦਾ ਮੁਖੀ ਨਿਯੁਕਤ ਕੀਤਾ ਗਿਆ। ਸਮੇਂ ਦੇ ਨਾਲ ਇਹ ਚਾਰੋਂ ਜਣੇ ਸਮਰਾਟ ਸ਼ਤਰੂਜੀਤ ਦੇ ਸਭ ਤੋਂ ਵਫਾਦਾਰ ਅਤੇ ਯੋਗ ਦਰਬਾਰੀ ਬਣ ਗਏ। ਜੋ ਕਦੇ ਚੋਰੀ ਲਈ ਬਦਨਾਮ ਸਨ, ਅੱਜ ਉਹ ਆਪਣੀ ਕਾਬਲੀਅਤ ਨਾਲ ਰਾਜ ਦੇ ਥੰਮ੍ਹ ਬਣ ਚੁੱਕੇ ਸਨ। ਤਾਂ ਦੋਸਤੋ, ਸੱਚ ਹੀ ਕਿਹਾ ਗਿਆ ਹੈ, ਮਨੁੱਖ ਦੀ ਪਛਾਣ ਉਸਦੇ ਅਤੀਤ ਤੋਂ ਨਹੀਂ, ਬਲਕਿ ਉਸਦੇ ਵਰਤਮਾਨ ਅਤੇ ਭਵਿੱਖ ਤੋਂ ਹੁੰਦੀ ਹੈ। ਇਹ ਮਾਇਨੇ ਨਹੀਂ ਰੱਖਦਾ ਕਿ ਕੋਈ ਕਿੱਥੇ ਚੱਲਿਆ ਹੈ, ਬਲਕਿ ਇਹ ਮਹੱਤਵਪੂਰਨ ਹੈ ਕਿ ਉਹ ਕਿਸ ਦਿਸ਼ਾ ਵਿੱਚ ਜਾ ਰਿਹਾ ਹੈ। ਹਰ ਵਿਅਕਤੀ ਨੂੰ ਜੀਵਨ ਵਿੱਚ ਇੱਕ ਦੂਜਾ ਮੌਕਾ ਜ਼ਰੂਰ ਮਿਲਦਾ ਹੈ। ਬਸ ਜ਼ਰੂਰਤ ਹੈ ਉਸ ਮੌਕੇ ਨੂੰ ਪਛਾਣਨ ਅਤੇ ਉਸ ਦਾ ਸਹੀ ਉਪਯੋਗ ਕਰਨ ਦੀ। ਅਤੇ ਜੋ ਵਿਅਕਤੀ ਕਿਸੇ ਦੇ ਦੋਸ਼ਾਂ ਨੂੰ ਨਹੀਂ, ਬਲਕਿ ਗੁਣਾਂ ਨੂੰ ਦੇਖ ਕੇ ਉਸ ਨੂੰ ਸਹੀ ਮਾਰਗ ਤੇ ਲਗਾ ਦੇਵੇ, ਉਹੀ ਸੱਚਾ ਨੇਤਾ, ਸੱਚਾ ਸਮਰਾਟ ਹੁੰਦਾ ਹੈ। ਦੋਸਤੋ, ਜੇਕਰ ਤੁਹਾਨੂੰ ਇਹ ਕਹਾਣੀ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਕਰੋ। ਜੇਕਰ ਤੁਹਾਨੂੰ ਅਜਿਹੀ ਹੀ ਕਹਾਣੀ ਸੁਣਨਾ ਪਸੰਦ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।